ਜਿਹੜਾ ਕਿ ਅੱਜ ਪੁਸਤਕ ਮੇਲਾ ਮਨਾਇਆ ਜਾ ਰਿਹਾ ਵਾ, ਤੁਸੀਂ ਵਿਸ਼ੇਸ਼ ਤੌਰ ਤੇ ਮਹਿਮਾਨ ਆ, ਤਾਂ ਕਿੱਦਾਂ ਦੇਖਦੇ ਸਰਕਾਰ ਦੇ ਇੱਧਰ ਉਪਰਾਲਿਆਂ ਨੂੰ?
ਬਹੁਤ ਵੱਡੀ ਗੱਲ ਹੈ। ਭਾਸ਼ਾ ਵਿਭਾਗ ਕਪੂਰਥਲਾ ਵੱਲੋਂ ਜਿਹੜਾ ਅੱਜ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਕੰਨਿਆ ਕਾਲਜ ਕਪੂਰਥਲਾ ਵਿਖੇ ਵਿਸ਼ਵ ਪੁਸਤਕ ਮੇਲਾ ਮਨਾਇਆ ਜਾ ਰਿਹਾ ਔਰ ਵਿਸ਼ਵ ਪੁਸਤਕ ਮੇਲੇ ਦੇ ਸੰਬੰਧ ਵਿੱਚ ਕਿਤਾਬਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ ਔਰ ਲਾਇਬ੍ਰੇਰੀ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੋ ਰਿਹਾ, ਜਿਹਦੇ ਵਿੱਚ ਡਾਕਟਰ ਆਪਣਾ ਜਸਪ੍ਰੀਤ ਕੌਰ ਭਾਸ਼ਾ ਅਫਸਰ ਅਤੇ ਨਾਲ ਸਾਡੇ ਹੋਰ ਭਾਸ਼ਾ ਵਿਭਾਗ ਤੋਂ ਸਾਥੀ ਨੇ ਮਨੀਸ਼ ਕੁਮਾਰ ਜੀ ਅਤੇ ਸਵਰਾਜ ਮੈਡਮ ਲਾਇਬ੍ਰੇਰੀ ਤੋਂ ਅਤੇ ਡਾਕਟਰ ਅਰਚਨਾ ਗਰਗ ਜੋ ਕਿ ਕੰਨਿਆ ਕਾਲਜ ਦੇ ਪ੍ਰਿੰਸੀਪਲ ਨੇ, ਡਾਕਟਰ ਜਸਦੀਪ ਕੌਰ ਪੰਜਾਬੀ ਵਿਭਾਗ ਤੋਂ, ਡਾਕਟਰ ਕੁਲਵਿੰਦਰ ਕੌਰ ਜੀ ਹਿੰਦੀ ਵਿਭਾਗ ਤੋਂ, ਸੰਜੀਵ ਜੀ, ਡਾਕਟਰ ਪਰਮਜੀਤ ਸਿੰਘ ਮਾਨਸਾ ਜੀ, ਡਾਕਟਰ ਜਸਵਿੰਦਰ ਕੌਰ ਜੀ, ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਜੀ, ਮਨੀਸ਼ ਜੀ, ਸਵਰਾਜ ਮੈਡਮ, ਮੇਰੇ ਸਾਥੀ ਤੇਜਵੀਰ ਸਿੰਘ, ਜਗਦੇਵ ਥਾਪਰ ਜੀ ਅਤੇ ਬਹੁਤ ਪਿਆਰੇ ਪਿਆਰੇ ਵਿਦਿਆਰਥੀ ਹੋਰ ਵੀ ਸਕੂਲਾਂ ਤੋਂ ਆਏ ਨੇ, ਜਿਵੇਂ ਕੰਨਿਆ ਸਕੂਲ ਹੈ। ਇਹ ਅੱਜ ਜਿਹੜਾ ਸਮਾਗਮ ਉਲੀਕਿਆ ਗਿਆ, ਬਹੁਤ ਵੱਡੀ ਪ੍ਰਾਪਤੀ ਹੈ ਭਾਸ਼ਾ ਵਿਭਾਗ ਦੀ, ਕਿਉਂਕਿ ਜਿਹੜੇ ਦਿਵਸ ਅਸੀਂ ਵਿਸਰਦੇ ਜਾ ਰਹੇ ਹਾਂ, ਭਾਸ਼ਾ ਦਿਵਸ ਦੀ ਗੱਲ ਕਰੀਏ ਤੇ ਉਹ ਵਿਸਰਦੇ ਜਾ ਰਹੇ ਆ, ਉਹਨਾਂ ਨੂੰ ਮੇਲਿਆਂ ਦੇ ਰੂਪ ਵਿੱਚ ਮਨਾਉਣਾ ਬੜੀ ਵੱਡੀ ਗੱਲ ਹੈ। ਤੇ ਵਿਸ਼ਵ ਪੁਸਤਕ ਮੇਲਾ ਜਿਹੜਾ ਦਿਵਸ ਹੈ, ਉਹਦੇ ਸੰਬੰਧ ਵਿੱਚ ਮੈਂ ਅੱਜ ਇੱਥੇ ਸ਼ਾਮਲ ਹੋ ਕੇ ਆਪਣੇ ਆਪ ਨੂੰ ਮਾਣ ਮੱਤਾ ਮਹਿਸੂਸ ਕਰ ਰਿਹਾ ਔਰ ਜਿੱਥੇ ਆ ਕੇ ਇਹ ਸਮਾਗਮ ਦਾ ਆਨੰਦ ਮਾਣ ਰਹੇ ਹਾਂ, ਉੱਥੇ ਵੱਖ-ਵੱਖ ਵੰਨਗੀਆਂ ਜਿਹੜੀਆਂ ਨੇ ਕਿਤਾਬਾਂ ਦੀਆਂ, ਉਹ ਵੀ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਗਈਆਂ ਨੇ। ਮੈਂ ਹਿੰਦੂ ਕੰਨਿਆ ਕਾਲਜ ਕਪੂਰਥਲਾ ਦਾ ਔਰ ਭਾਸ਼ਾ ਵਿਭਾਗ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਵਿਸ਼ੇਸ਼ ਤੌਰ ਤੇ ਕੰਵਰ ਇਕਬਾਲ ਸਿੰਘ ਨੂੰ ਸੱਦਾ ਦਿੱਤਾ। ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਹਾਂਜੀ ਮੈਡਮ, ਐਜ਼ ਇੱਕ ਪ੍ਰਿੰਸੀਪਲ ਹਿੰਦੂ ਕੰਨਿਆ ਕਾਲਜ, ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਪੁਸਤਕ ਦਿਵਸ ਮਨਾਇਆ ਗਿਆ ਤੁਹਾਡੇ ਕਾਲਜ ਦੇ ਵਿੱਚ, ਕਿੱਦਾਂ ਦੇਖਦੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਉਪਰਾਲੇ ਨੂੰ?
ਦੇਖੋ, ਸਰਕਾਰ ਦਾ ਇਹ ਉਪਰਾਲਾ ਤਾਂ ਬਹੁਤ ਵਧੀਆ ਹੈ। ਅੱਜ ਇੰਟਰਨੈਸ਼ਨਲ ਬੁੱਕ ਡੇ ਹੈ ਔਰ ਉਹਦੇ 'ਤੇ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਲਗਾਉਣਾ ਇਹ ਸ਼ਲਾਘਾਯੋਗ ਹੈ। ਲੇਕਿਨ ਜੇ ਅਸੀਂ ਆਪਣੀ ਗੱਲ ਕਰੀਏ ਤਾਂ ਮੇਰੀ ਜਿਹੜੀ ਲਾਇਬ੍ਰੇਰੀ ਟੀਮ ਹੈ ਔਰ ਮੇਰਾ ਜਿਹੜਾ ਭਾਸ਼ਾ ਮੰਚ ਹੈ ਕਾਲਜ ਦਾ, ਉਹ ਇਹੋ ਜਿਹੇ ਉਪਰਾਲੇ ਟਾਈਮ ਟੂ ਟਾਈਮ ਬੱਚਿਆਂ ਨਾਲ ਕਰਦੇ ਰਹਿੰਦੇ ਆ, ਕਿਉਂਕਿ ਸਾਡੀ ਇਹ ਸੋਚ ਹੈ ਬੀਇੰਗ ਅ ਟੀਚਰ ਕਿ ਜਿਹੜਾ ਇੰਟਰਨੈਟ ਹੈ ਜਾਂ ਗੂਗਲ ਹੈ ਜਾਂ ਜਿਹੜਾ ਤੁਹਾਡਾ ਇਹ ਪਲੈਟਫਾਰਮ ਹੈ, ਡਿਜੀਟਲ ਪਲੈਟਫਾਰਮ ਹੈ, ਉਹ ਬੱਚਿਆਂ ਦੀ ਨੌਲੇਜ ਨੂੰ ਵਧਾ ਤਾਂ ਸਕਦਾ ਹੈ, ਬਟ ਉਹ ਕਿਤਾਬਾਂ ਦਾ ਸਬਸਟੀਟਿਊਟ ਨਹੀਂ ਹੋ ਸਕਦਾ, ਕਿਉਂਕਿ ਕਿਤਾਬਾਂ ਦੇ ਵਿੱਚ ਜਿਹੜੇ ਸ਼ਬਦ ਹੈ ਉਹ ਬੱਚੇ ਨੂੰ ਸੋਚਣ ਲਈ ਮਜਬੂਰ ਕਰਦੇ ਹੈ। ਉਹਨਾਂ ਨੂੰ ਬਣਿਆ ਬਣਾਇਆ ਮਟੀਰੀਅਲ ਪ੍ਰੋਵਾਈਡ ਨਹੀਂ ਕਰਦੇ। ਬੱਚੇ ਨੂੰ ਕਿਤਾਬਾਂ ਪੜ੍ਹ ਕੇ ਜੋ ਸ਼ਬਦ ਮਿਲਦੇ ਹੈ, ਜੋ ਨੌਲੇਜ ਮਿਲਦੀ ਹੈ ਔਰ ਜੋ ਬੱਚੇ ਦੀ ਜਿਹੜੀ ਉਹਦੀ ਅਪਬ੍ਰਿੰਗਿੰਗ ਔਰ ਜਿਹੜੀ ਉਹਦੀ ਪਰਸਨੈਲਿਟੀ ਗਰੂਮ ਹੁੰਦੀ ਹੈ ਸ਼ਬਦਾਂ ਦੇ ਨਾਲ, ਉਹਦਾ ਡਿਜੀਟਲ ਪਲੈਟਫਾਰਮ ਮੈਚ ਹੋ ਹੀ ਨਹੀਂ ਸਕਦਾ। ਸੋ ਇਹੋ ਜਿਹੇ ਉਪਰਾਲੇ ਸਰਕਾਰ ਨੂੰ ਤਾਂ ਕਰਦੇ ਰਹਿਣੇ ਚਾਹੀਦੇ ਹੈ, ਪਰ ਸਰਕਾਰ ਵੀ ਸਭ ਕੁਛ ਨਹੀਂ ਕਰ ਸਕਦੀ। ਜਿਹੜੇ ਸਾਡੀ ਵਰਗੀਆਂ ਇੰਸਟੀਟਿਊਸ਼ਨਸ ਹੈ, ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਵੀ ਆਪਣੀਆਂ ਲਾਇਬ੍ਰੇਰੀਆਂ ਦੇ ਥਰੂ, ਭਾਸ਼ਾ ਮੰਚ ਦੇ ਥਰੂ, ਜਿਹੜੀ ਵੀ ਉਹਨਾਂ ਦੀ ਲਿਟਰੇਚਰ ਕਮੇਟੀਜ਼ ਬਣੀਆਂ ਹੋਈਆਂ, ਉਹਨਾਂ ਦੇ ਥਰੂ ਬੱਚਿਆਂ ਨੂੰ ਕਿਤਾਬਾਂ ਨਾਲ ਜੋੜ ਕੇ ਰੱਖਣਾ ਬਹੁਤ ਹੀ ਅਹਿਮ ਹੈ, ਜ਼ਰੂਰੀ ਹੈ ਔਰ ਇਹ ਉਪਰਾਲੇ ਕਰਦੇ ਵੀ ਰਹਿਣੇ ਚਾਹੀਦੇ ਹੈ।
ਮੈਡਮ, ਇੱਕ ਤਾਂ ਹੁੰਦੀ ਔਨਲਾਈਨ ਪੜ੍ਹਾਈ, ਜਿਹੜੀ ਔਨਲਾਈਨ ਪੜ੍ਹਾਈ ਬੱਚਿਆਂ ਦੇ ਕੌਨਫੀਡੈਂਸ ਲੈਵਲ ਨੂੰ ਕਿਸ ਤਰੀਕੇ ਨਾਲ ਇੰਪਰੂਵ ਕਰਦੀ ਕਿ ਡਾਊਨ ਕਰਦੀ ਹੈ?
ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਉਹ ਅਪ ਕਰਦੀ ਹੈ ਜਾਂ ਡਾਊਨ ਕਰਦੀ ਹੈ, ਹਰ ਇੱਕ ਦਾ ਆਪਣਾ ਰੋਲ ਹੈ। ਬਟ ਜਦੋਂ ਬੱਚਾ ਕਾਲਜ ਦੀ ਦਹਿਲੀਜ਼ ਦੇ ਅੰਦਰ ਪੈਰ ਰੱਖਦਾ ਹੈ, ਉਹ ਆਪਣੇ ਸਾਥੀਆਂ ਨੂੰ ਮਿਲਦਾ ਹੈ, ਆਪਣੇ ਟੀਚਰਸ ਨੂੰ ਮਿਲਦਾ ਹੈ, ਉਹਨੂੰ ਆਪਣੀਆਂ ਕਮੀਆਂ, ਆਪਣੀਆਂ ਸਟਰੈਂਥਸ, ਉਹਨੂੰ ਕੀ ਕੀ ਉਹਦੇ ਲਈ ਓਪਰਚੁਨਿਟੀਜ਼ ਅਵੇਲੇਬਲ ਹੈ, ਉਹਨਾਂ ਦੇ ਬਾਰੇ ਪਤਾ ਚੱਲਦਾ ਹੈ। ਸੋ ਜੇ ਆਪਾਂ ਕਹੀਏ ਔਨਲਾਈਨ ਟੀਚਿੰਗ ਜਾਂ ਔਨਲਾਈਨ ਸਟੱਡੀਜ਼ ਸਬਸਟੀਚਿਊਟ ਹੋ ਸਕਦੀਆਂ ਕਲਾਸਰੂਮ ਟੀਚਿੰਗ ਦਾ, ਨਹੀਂ, ਨਹੀਂ ਹੋ ਸਕਦੀਆਂ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪ੍ਰੈਕਟੀਕਲੀ ਜਿਹੜੀ ਕਿ ਲਾਈਫ ਜ਼ਿਆਦਾ ਬੱਚਿਆਂ ਨੂੰ ਅਚੀਵ ਕਰਦੀ ਹੈ।
ਬਿਲਕੁਲ ਜੀ, ਬਿਲਕੁਲ।
ਮੈਡਮ, ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਅੱਜ ਜਿਹੜਾ ਕਿ ਪੁਸਤਕ ਦਿਵਸ ਮਨਾਇਆ ਗਿਆ ਵਾ ਹਿੰਦੂ ਕੰਨਿਆ ਕਾਲਜ, ਕਿਸ ਤਰੀਕੇ ਨਾਲ ਇਹ ਪ੍ਰੋਗਰਾਮ ਦਾ ਜਿਹੜਾ ਕਿ ਏਜੰਡਾ ਲਿਖਿਆ ਗਿਆ?
ਹਾਂਜੀ, 23 ਅਪ੍ਰੈਲ ਨੂੰ ਵਿਸ਼ਵ ਪੁਸਤਕ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਪੁਸਤਕ ਦਿਵਸ ਨੂੰ ਵੱਖ-ਵੱਖ ਜ਼ਿਲ੍ਹਾ ਭਾਸ਼ਾ ਦਫ਼ਤਰਾਂ ਵੱਲੋਂ ਮਨਾਇਆ ਜਾ ਰਿਹਾ ਹੈ। ਲਾਇਬ੍ਰੇਰੀ ਦੇ ਵਿੱਚ, ਸੰਸਥਾਵਾਂ ਦੇ ਵਿੱਚ ਬੱਚਿਆਂ ਨੂੰ ਸੰਬੋਧਨ ਕਰਕੇ, ਮੁੱਖ ਦਫ਼ਤਰ ਵਿਖੇ ਵੀ ਡਾਇਰੈਕਟਰ ਸਾਹਿਬ ਜੀ ਦੇ ਉਪਰਾਲੇ ਵਜੋਂ ਬੱਚਿਆਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਇਹ ਇੱਕ ਸਾਡੇ ਲਈ ਬਹੁਤ ਹੀ ਖਾਸ ਦਿਨ ਹੈ, ਕਿਉਂਕਿ ਜਿਹੋ ਜਿਹਾ ਸਮੇਂ ਦਾ ਦੌਰ ਹੈ, ਉਹੋ ਜਿਹੇ ਪੁਸਤਕ ਦਿਵਸ ਤਾਂ ਵੈਸੇ ਹਰ ਦਿਨ ਮਨਾਉਣੇ ਚਾਹੀਦੇ ਨੇ, ਪਰ ਇੱਕ ਖਾਸ ਦਿਨ ਚੁਣਿਆ ਹੋਇਆ ਇਹਦਾ ਵੀ 1995 ਤੋਂ ਜਦੋਂ ਆਪਾਂ ਇਹ ਸ਼ੁਰੂ ਕੀਤਾ ਪੁਸਤਕ ਦਿਵਸ ਮਨਾਉਣਾ, ਇਹ ਖਾਸ ਰਾਈਟਰ ਆਪਣੇ ਵਿਲੀਅਮ ਸ਼ੇਕਸਪੀਅਰ ਹੋਏ ਨੇ ਜਾਂ ਹੋਰ ਬਹੁਤ ਸਾਰੇ ਲਿਖਾਰੀ ਹੋਏ ਨੇ, ਉਹਨਾਂ ਦੀ ਜਿਹੜੀ ਮੌਤ ਦੀ ਤਿਥੀ ਸੀਗੀ, ਜਿਹੜੀ ਮੌਤ ਦੀ ਤਾਰੀਖ ਸੀਗੀ, ਉਹ ਰਿਲੇਟ ਕਰਕੇ ਉਹਨਾਂ ਨੂੰ ਸਮਰਪਿਤ ਕੀਤਾ ਗਿਆ ਪੁਸਤਕ ਦਿਵਸ। ਅਤੇ ਇਹਨਾਂ ਦੀ ਲੋੜ ਅੱਜ ਸਮੇਂ ਦੀ ਬਹੁਤ ਜ਼ਿਆਦਾ ਹੈ, ਕਿਉਂਕਿ ਆਪਾਂ ਜਿੰਨੀਆਂ ਵੀ ਕਿਤਾਬਾਂ ਵਾ PDF ਦੇ ਰੂਪ ਵਿੱਚ ਜਾਂ ਆਪਾਂ ਔਨਲਾਈਨ ਇੰਟਰਨੈਟ ਦੇ ਥਰੂ ਪੜ੍ਹਨ ਦੀ ਜ਼ਿਆਦਾ ਰੁਚੀ ਰੱਖਦੇ ਹਾਂ। ਔਰ ਆਮ ਤੌਰ 'ਤੇ ਹੁਣ ਤੁਸੀਂ ਬੱਚਿਆਂ ਦੀ 50% ਵਿਦਿਆਰਥੀ ਆਪਣੇ ਕਾਲਜਿਸ ਔਰ ਯੂਨੀਵਰਸਿਟੀ 'ਚ ਅਜਿਹੇ ਹੋ ਗਏ ਨੇ ਜੋ ਇਹਨਾਂ ਕਿਤਾਬਾਂ ਨੂੰ ਪੜ੍ਹਨ ਲਈ ਕਲਾਸਾਂ ਦੇ ਵਿੱਚ ਜਾਣ ਦੀ ਬਜਾਏ ਜਾਂ ਕਿਤਾਬਾਂ ਖਰੀਦਣ ਦੀ ਬਜਾਏ YouTube lectures ਲਗਾਉਂਦੇ ਨੇ, ਜਦ ਕਿ ਸਮੇਂ ਦੀ ਇਹ ਲੋੜ ਹੈ ਕਿ ਇਹਨਾਂ ਕਿਤਾਬਾਂ ਨੂੰ ਕਿਤਾਬਾਂ ਦੇ ਰੂਪ ਵਿੱਚ ਹੀ ਪੜ੍ਹਿਆ ਜਾਵੇ, ਕਿਉਂਕਿ ਉਹਦਾ ਸੋਫਟ ਮਟੀਰੀਅਲ ਨਾਲ ਆਪਾਂ ਉਹਨਾਂ ਸ਼ਬਦਾਂ ਨੂੰ, ਉਹਨਾਂ ਵਿਸ਼ਿਆਂ ਨਾਲ ਕੰਟੈਕਟ ਨਹੀਂ ਉਹਨਾਂ ਚੰਗੀ ਤਰ੍ਹਾਂ ਹੋ ਸਕਦੇ ਜਿੰਨਾ ਕਿ ਆਪਾਂ ਇਸ ਤਰ੍ਹਾਂ ਪੜ੍ਹ ਸਕਦੇ ਹਾਂ ਕਿਤਾਬਾਂ ਰੂਪ ਵਿੱਚ।
ਦੇਖਣ ਨੂੰ ਆਉਂਦਾ ਕਿ ਜਿੱਦਾਂ ਕਿ ਕਈ ਪ੍ਰਾਈਵੇਟ ਸਕੂਲ ਜਾਂ ਅਦਾਰੇ ਔਨਲਾਈਨ ਕਲਾਸਾਂ ਦੇ ਵਿੱਚ ਜ਼ਿਆਦਾ, ਮਤਲਬ ਕਿ ਕਹਿ ਲਓ ਕਿ ਹੁਣ ਬੱਚਿਆਂ ਨੂੰ ਡਿਪੈਂਡ ਕਰੀ ਜਾ ਰਹੇ ਆ।
ਹਾਂਜੀ, ਇਹ ਹੈ ਇੱਕ ਇਹਦਾ ਫਾਇਦਾ ਵੀ ਹੈ ਕਿ ਜਿਹੜੇ ਬੱਚੇ ਆਪਣੇ ਘਰਾਂ 'ਚੋਂ ਜਾ ਨਹੀਂ ਸਕਦੇ ਜਾਂ ਜਿਹੜੇ ਦੂਰ ਦੁਰਾਡੇ ਉਹਨਾਂ ਲਈ ਆਉਣ ਜਾਣ ਦਾ ਕੋਈ ਸਾਧਨ ਨਹੀਂ ਹੈ ਜਾਂ ਘਰੇ ਉਹਨਾਂ ਦੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ, ਤਾਂ ਉਹ ਔਨਲਾਈਨ ਕਲਾਸਿਸ ਲਗਾਉਂਦੇ ਨੇ। ਇਹ ਇੱਕ ਇਹਦਾ ਬੈਨੀਫਿਟ ਹੈ, ਪਰ ਦੂਜਾ ਐਸਪੈਕਟ ਇਹ ਵੀ ਹੈ ਕਿ ਇਹਦਾ ਨੁਕਸਾਨ ਇਹ ਹੈ ਕਿ ਆਪਾਂ ਜਿਹੜਾ ਡਾਇਰੈਕਟ ਕਮਿਊਨੀਕੇਸ਼ਨ ਹੈ ਇੱਕ ਅਧਿਆਪਕ ਦਾ ਔਰ ਵਿਦਿਆਰਥੀ ਦਾ, ਉਹ ਨਹੀਂ ਹੁੰਦਾ ਤੇ ਵਿਸ਼ੇ ਨੂੰ ਸਮਝਣੋਂ ਅਸਮਰਥ ਹੋ ਜਾਂਦੇ ਹਾਂ। ਸਾਡੀ ਜਿਹੜੀ ਡਿਗਰੀ ਹੈ, ਸਾਨੂੰ ਸਰਟੀਫਿਕੇਟ ਤਾਂ ਮਿਲ ਜਾਂਦਾ ਹੈ, ਪਰ ਵਿਸ਼ੇ ਦੀ ਜਿਹੜੀ ਡੂੰਘਾਈ ਦੇ ਵਿੱਚ ਜਾਣਾ ਹੈ, ਉਹ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਤੇ ਉਹਦਾ ਇੱਕ ਹੱਲ ਇਹ ਹੈਗਾ ਕਿ ਆਪਾਂ ਜੇ ਔਨਲਾਈਨ ਪੜ੍ਹ ਵੀ ਰਹੇ ਹਾਂ ਤੇ ਆਪਾਂ ਕਿਤਾਬਾਂ ਲੈ ਕੇ, ਨਾ ਕਿ ਉਹਦਾ ਜਿਹੜਾ ਸੋਫਟ ਮਟੀਰੀਅਲ ਲੈ ਕੇ ਆਪਾਂ ਉਸ ਦਾ ਗਿਆਨ ਹਾਸਲ ਕਰੀਏ, ਆਪਾਂ ਕਿਤਾਬਾਂ ਰਾਹੀਂ ਉਹ ਗਿਆਨ ਹਾਸਲ ਕਰੀਏ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕੌਨਫੀਡੈਂਸ ਲੈਵਲ ਤਾਂ ਬੱਚੇ ਦਾ ਡਾਊਨ ਹੁੰਦਾ ਹੀ ਹੈ।
ਹਾਂਜੀ, ਇਹ ਬੱਚਿਆਂ ਦੀ ਸ਼ਖਸੀਅਤ 'ਤੇ, ਬੱਚਿਆਂ ਦੀ ਸੋਚ 'ਤੇ, ਬੱਚਿਆਂ ਦੇ ਵਿਵਹਾਰ 'ਤੇ ਨਿਰਭਰ ਕਰਦਾ ਹੈ ਕਿ ਉਹਨਾਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈ, ਉਹ ਕਿੱਥੇ ਤੱਕ ਹੈ। ਜ਼ਰੂਰੀ ਨਹੀਂ ਕਿ ਇਸ ਤਰ੍ਹਾਂ ਪੜ੍ਹਨ ਦੇ ਨਾਲ ਹਰ ਬੱਚੇ ਦਾ ਕੌਨਫੀਡੈਂਸ ਲੈਵਲ ਡਾਊਨ ਜਾਂਦਾ ਹੈ। ਓਨਾ ਇੰਪੈਕਟ ਨਹੀਂ ਪੈਂਦਾ ਜੋ ਇੱਕ ਪੁਰਾਣਾ ਰਿਵਾਜ ਸੀਗਾ ਡਾਇਰੈਕਟ ਕਮਿਊਨੀਕੇਸ਼ਨ ਨਾਲ ਪੜ੍ਹਾਉਣ ਦੇ ਨਾਲ। ਪਰ ਫਿਰ ਵੀ ਜੇ ਬੱਚੇ ਚਾਹਣ, ਖੁਦ ਕੋਸ਼ਿਸ਼ ਕਰਨ ਕਿ ਕਿਤਾਬਾਂ ਰਾਹੀਂ ਆਪਣਾ ਗਿਆਨ ਹਾਸਲ ਕਰਨ, ਜਿੱਥੇ ਮੁਸ਼ਕਿਲ ਆਉਂਦੀ ਹੈ, ਅਧਿਆਪਕ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ ਉਹਨਾਂ ਨੂੰ ਸਮਝਾਉਣ ਦੇ ਲਈ, ਤੇ ਉਹ ਸਮਝਣ ਤਾਂ ਮੈਂ ਨਹੀਂ ਲੱਗਦੀ ਕਿ ਬੱਚੇ ਆਪਣੇ ਵਿਸ਼ੇ ਨੂੰ, ਆਪਣੇ ਗਿਆਨ ਨੂੰ ਹਾਸਲ ਕਰਨ 'ਚ ਕਿਸੇ ਵੀ ਪੱਖੋਂ ਅਸਮਰਥ ਰਹਿਣਗੇ ਜਾਂ ਉਹਨਾਂ ਦਾ ਕੌਨਫੀਡੈਂਸ ਕਿਸੇ ਵੀ ਲੈਵਲ ਤੋਂ ਡਾਊਨ ਹੋਏਗਾ।